ਆਉਣ ਵਾਲੇ ਦਸ ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ। ਇਹ ਗੱਲ ਕਹਿੰਦੇ ਨੇ ਖਾਕੀ ਨਿੱਕਰ, ਖਾਕੀ ਨਿੱਕਰ ਸੁਦੇ Bhagwant Mann ਨੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਹੈ।
ਸਾਰਿਆਂ ਨੂੰ ਕਹਿਤਾ ਕਿ ਕਿਹਦੇ ਮਗਰ ਲੱਗਣਾ ਹੈ।
ਸੁਣ ਲੈ ਬਾਈ ਜੀ ਗੱਲ, ਜਿਹੜੀ ਤੈਂ ਗੱਲ ਕਹੀ ਆ ਵੀ ਕਿਹੜੇ ਵਿਚਾਰਧਾਰਾ ਮਗਰ ਲੱਗਣਾ, ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣਨੀ ਬਾਈ। ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ, ਸੈਂਟਰ ਗਵਰਨਮੈਂਟ ਅੱਗੇ ਜਮਾ ਕੋਡਾ ਹੋਇਆ ਖੜਾ। ਪੰਜਾਬ ਦੇ ਇੱਕ ਹੱਕ ਤੇ ਡਾਕਾ ਨਹੀਂ ਵੱਜਿਆ, ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ। ਸਾਡੇ ਅੱਜ ਤੱਕ ਜਿੰਨੀਆਂ ਪਹਿਲਾਂ ਰਾਜਨੀਤਿਕ ਪਾਰਟੀਆਂ ਰਹੀਆਂ ਨੇ ਉਹ ਤੇ ਅੱਜ ਜਿਹੜੀ ਮੌਜੂਦਾ ਪਾਰਟੀ ਆ ਉਹ ਜ਼ਿੰਮੇਵਾਰ ਆ। ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ, ਸੈਂਟਰ ਗਵਰਨਮੈਂਟ ਅੱਗੇ ਜਮਾ ਕੋਡਾ ਹੋਇਆ ਖੜਾ। ਇਹ ਗੱਲ ਕਹਿੰਦੇ ਨੇ ਖਾਕੀ ਨਿੱਕਰ, ਖਾਕੀ ਨਿੱਕਰ, ਸਾਰੇ ਪਾਰਟੀਆਂ ਦੇ ਲੀਡਰਾਂ ਨੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਦੇ Bhagwant Mann ਨੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਹੈ। ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਇਹਨਾਂ ਦਿੱਲੀ ਦੇ ਚਲੇ ਹੋਏ ਦਲਾਲਾਂ ਦਾ ਵਿਰੋਧ ਨਹੀਂ ਕਰਦੇ, ਓਨਾ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰੋਲੋਗੇ, ਐਵੇਂ ਜਿਕਰੂ ਧਰਨਿਆਂ ਦੇ ਵਿੱਚ ਰੋਲੋਗੇ, ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾਂ ਵਰਨਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਹਾਂ, ਇਹਨਾਂ ਅਕਾਲੀਆਂ, ਇਹਨਾਂ ਕਾਂਗਰਸੀਆਂ, ਇਹਨਾਂ ਝਾੜੂ ਵਾਲਿਆਂ, ਇਹਨਾਂ bjp ਤੋਂ ਬਾਹਰ ਆ ਜਾਓ, ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ। ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ। ਇੱਥੇ ਆ ਕੇ ਗੱ- ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਉਹ ਤੁਹਾਡੇ ਕੋਲੇ ਪਾਵਰਾਂ ਨੇ, ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ, ਤੁਸੀਂ ਤਾਂ ਰਹੀਆਂ ਸਰਕਾਰਾਂ 'ਚ ਕੰਮ ਕਰਿਆ। ਜੇ ਤੇ ਇਸੇ ਆਮ ਆਦਮੀ ਪਾਰਟੀ ਨੇ ਇੱਕ ਦਿਨ ਦੇ ਵਿੱਚ ਨੌ ਪਰਚੇ ਪਾਏ, ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਨੌ ਪਰਚੇ ਇੱਕ ਦਿਨ ਦੇ ਵਿੱਚ ਪਾਏ? ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ, ਇੱਥੇ ਵਿਖਾਵੇ ਕਰਦੇ ਹੋ। ਲੜਨਾ ਪੰਜਾਬ ਲਈ ਲੜੋ, ਤੁਹਾਡੇ ਕੋਲੇ ਪਾਵਰਾਂ ਨਹੀਂ ਗੀਆਂ। ਇਸ ਕਰਕੇ ਡਰਾਮੇ ਕਰਨੇ ਬੰਦ ਕਰੋ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਨੌਜਵਾਨਾਂ ਨਾਲ ਸ਼ੋਸ਼ਣ ਕਰਨਾ ਬੰਦ ਕਰੋ। ਆਉਣ ਵਾਲੇ ਦਸ ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ।
ਮਗਰ ਕਿਹੜੀ ਵਿਚਾਰਧਾਰਾ ਦੇ ਮਗਰ ਲੱਗਣਾ ਹੈ?
ਇਸ
ਸਾਰਿਆਂ ਨੂੰ ਕਹਿਤਾ ਕਿ ਕਿਹਦੇ ਮਗਰ ਲੱਗਣਾ ਹੈ?
ਬਿਲਕੁਲ ਵਿਚਾਰਧਾਰਾ ਕਿਹੜੀ ਮਗਰ ਲੱਗਣਾ, ਸੁਣੋ ਗੱਲ। ਵਿਚਾਰਧਾਰਾ ਆਹ ਬਾਈ ਜੀ ਜਿਹੜੀ ਲੜੇ ਬੈਠੇ ਆ, ਜਿਹੜੇ ਇਕੱਠੇ ਹੋਏ ਬੈਠੇ ਆ, ਇਸ ਵਿਚਾਰਧਾਰਾ ਮਗਰ ਲੱਗਣਾ, ਕਿਸਾਨ ਮਜ਼ਦੂਰ ਜਥੇਬੰਦੀਆਂ ਮਗਰ ਲੱਗਣਾ। ਸੁਣ ਲਾ ਬਾਈ ਜੀ ਗੱਲ, ਜਿਹੜੀ ਤੈਂ ਗੱਲ ਕਹੀ ਆ ਵੀ ਕਿਹੜੇ ਵਿਚਾਰਧਾਰਾ ਮਗਰ ਲੱਗਣਾ, ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ। ਇਹ ਗੱਲ ਆ ਸਾਡੀ, ਇਹ ਵਿਚਾਰਧਾਰਾ ਜਿਹੜੀ ਤਾਂ ਸਵਾਲ ਦਾ ਜਵਾਬ ਮੰਗਿਆ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣਨੀ ਬਾਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।